ਤੁਹਾਨੂੰ ਪਤਾ ਕਿ ਇਹਨਾਂ ਦੇ ਕੋਲ ਪੈਸਾ ਚੰਗਾ ਵਾ, ਇਹ ਸਾਡੇ ਲੋਕਾਂ ਨੂੰ ਟਕੇ ਵਿਖਾਉਂਦੇ ਆ ਤੇ ਸਾਡੇ ਲੋਕ ਛਾਲਾਂ ਮਾਰਦੇ ਜਾਂਦੇ ਆ, ਨਾਲ ਉਛਲਦੇ ਜਾਂਦੇ ਆ। ਹੁਣ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਖੈਰ ਜੇਕਰ ਇੱਕੇ ਨੂੰ ਮਾੜਾ ਕਹਿ ਦਈਏ ਉਹ ਵੀ ਗੱਲ ਮਾੜੀ ਹੈ। ਜੇਕਰ ਗੱਲ ਕਰਨੀ ਆ ਤਾਂ ਮੈਂ ਸਮਝਦਾ ਕਿ ਸਾਂਝੀਵਾਲਤਾ ਦੀ ਗੱਲ ਕੀਤੀ ਜਾਵੇ, ਜੇਕਰ ਗੱਲ ਦੋਨਾਂ ਪੱਖਾਂ ਦੀ ਕੀਤੀ ਜਾਵੇ ਤੇ ਸਭ ਤੋਂ ਵਧੀਆ। ਮੈਂ ਆਪਣਾ ਦੱਸਾਂ ਤਾਂ ਮੈਂ ਇੱਦਾਂ ਬੈਠਾ ਹਾਂ, ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ ਕਿਤੇ ਪਿੰਡ ਦੇ ਵਿੱਚ ਆਪਣੇ, ਮੇਰੇ ਨਾਲ ਪੰਜ ਸੱਤ ਜਾਣੇ ਹੋਰ ਬੈਠੇ ਸੀ। ਉਹਨਾਂ ਨੇ ਕਿਹਾ ਕਿ ਉਹ ਵੇਖ ਈਸਾਈ ਤੁਰਿਆ ਜਾਂਦਾ, ਕਿਉਂਕਿ ਉਸ ਬੰਦੇ ਨੇ ਜਿਹਦੇ ਵੱਲ ਇਸ਼ਾਰਾ ਕੀਤਾ ਸੀ ਉਹ ਪਹਿਲਾਂ ਇੱਕ ਸਮੇਂ ਤੇ ਸਿੱਖ ਸੀਗਾ, ਪੱਗ ਵੀ ਬੰਨ੍ਹਦਾ ਸੀ ਉਦੋਂ। ਤੇ ਚਲੋ ਇੱਕ ਨੇ ਇਸ਼ਾਰਾ ਕੀਤਾ, ਆਂਦਾ ਉਹ ਵੇਖ ਈਸਾਈ ਤੁਰਿਆ ਜਾਂਦਾ, ਤੇ ਨਾਲ ਵਾਲੇ ਨੇ ਉਹਨੂੰ ਕਿਹਾ, ਆਂਦਾ ਨਹੀਂ ਉਹ ਈਸਾਈ ਨਹੀਂ ਤੁਰਿਆ ਜਾਂਦਾ, ਆਂਦਾ ਉਹ ਛੋਟੀ ਜਾਤ ਦਾ ਤੁਰਿਆ ਜਾਂਦਾ ਵਾ। ਸਮਝ ਗਏ ਹੋਣੇ ਹੁਣ ਮੈਂ ਕੀ ਕਹਿ ਰਿਹਾ ਵਾਂ। ਜੇ ਗੁਰਬਾਣੀ ਨੂੰ ਪੜ੍ਹਿਆ ਜਾਵੇ, ਜੇ ਗੁਰਬਾਣੀ ਨੂੰ ਵਿਚਾਰਿਆ ਜਾਵੇ, ਤੇ ਗੁਰਬਾਣੀ ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਕੱਢਦੀ ਆ। ਤੁਸੀਂ ਪੁਰਾਣੇ ਇਤਿਹਾਸ ਫੋਲ ਲਓ, ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਫੋਲ ਲਓ, ਉਹਨਾਂ ਸਮਿਆਂ ਦੇ ਵਿੱਚ ਬਾਹਮਣ ਨੂੰ ਉੱਚਾ ਦਰਜਾ ਦਿੱਤਾ ਜਾਂਦਾ ਸੀ ਤੇ ਬਾਕੀ ਖੱਤਰੀ, ਸੂਦ, ਵੈਸ ਇਹਨਾਂ ਨੂੰ ਛੋਟੀ ਜਾਤ ਦੇ ਸਮਝਿਆ ਜਾਂਦਾ ਸੀ। ਸਭ ਤੋਂ ਜ਼ਿਆਦਾ ਨੀਵਾਂ ਸ਼ੂਦਰਾਂ ਨੂੰ ਕਿਹਾ ਜਾਂਦਾ ਸੀ ਤੇ ਬਾਹਮਣ ਸਭ ਤੋਂ ਉੱਚੀ ਜਾਤ ਦਾ। ਪਰ ਗੁਰੂ ਸਾਹਿਬ ਨੇ ਇਸ ਸਿਧਾਂਤ ਨੂੰ ਖੰਡਨ ਕਰਕੇ ਇੱਕ ਹੋਕਾ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਪਰ ਅੱਜ ਧਿਆਨ ਮਾਰ ਗਏ ਆਪਾਂ ਆਪਣੇ ਵੱਲ, ਆਪਣੇ ਗੁਰਦੁਆਰਿਆਂ ਦੇ ਵੱਲ ਧਿਆਨ ਮਾਰ ਗਏ। ਇੱਕ ਪਿੰਡ ਦੇ ਵਿੱਚ 10 ਗੁਰਦੁਆਰੇ ਨੇ, 15ਵਾਂ ਗੁਰਦੁਆਰਾ ਬਣ ਰਿਹਾ ਵਾ ਤੇ ਲਿਆਓ ਕਰਾਈ। ਤੁਸੀਂ ਗੁਰਦੁਆਰੇ ਬਣਾਓ, ਤੁਸੀਂ 10 ਗੁਰਦੁਆਰੇ ਬਣਾਓ, ਤੁਸੀਂ ਗੁਰਦੁਆਰੇ ਬਣਾਉਣੇ, ਤੁਸੀਂ 15 ਗੁਰਦੁਆਰੇ ਬਣਾਓ, ਕਿਸੇ ਨੂੰ ਕਿਸੇ ਤਰ੍ਹਾਂ ਦਾ ਗਿਲਾ ਨਹੀਂ ਉਹਦੇ ਵਿੱਚ। ਪਰ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਰਹੀ ਆ ਅੱਜ ਸਾਡੇ ਵਿੱਚ, ਕਿ ਜਿਹੜੇ ਗੁਰਦੁਆਰੇ ਬਣ ਰਹੇ ਆ ਉਹ ਜਾਤਾਂ ਪਾਤਾਂ ਦੇ ਹਿਸਾਬ ਦੇ ਨਾਲ ਤਿਆਰ ਹੋਣ ਲੱਗੇ ਆ ਕਿ ਇਹਨਾਂ ਗੁਰਦੁਆਰਿਆਂ ਦੇ ਵਿੱਚ ਵੱਡੀ ਜਾਤ ਦਾ ਬੰਦਾ ਆ ਸਕਦਾ ਵਾ, ਛੋਟੀ ਜਾਤ ਦਾ ਬੰਦਾ ਨਹੀਂ ਆ ਸਕਦਾ। ਸਾਡੇ ਵਿੱਚ ਪ੍ਰੋਬਲਮ ਇੱਥੇ ਆ ਰਹੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਅੰਮ੍ਰਿਤ ਛਕਾਉਣ ਲੱਗੇ ਨੇ ਤੇ ਇਹ ਨਹੀਂ ਗੁਰੂ ਸਾਹਿਬ ਨੇ ਕਿਹਾ ਕਿ ਮੈਂ ਛੋਟੀ ਜਾਤ ਵਾਲਿਆਂ ਵਾਸਤੇ ਵੱਖਰਾ ਅੰਮ੍ਰਿਤ ਤਿਆਰ ਕਰਾਂ, ਵੱਡੀ ਵਾਸਤੇ ਵੱਖਰਾ ਕਰਾਂ। ਗੁਰੂ ਸਾਹਿਬ ਨੇ ਇੱਕ ਖੰਡਾ ਬਾਟਾ, ਇੱਕ ਖੰਡਾ ਬਾਟਾ ਕਰਕੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਅੰਮ੍ਰਿਤ ਛਕਾਇਆ।
ਤੇ ਪਰ ਅੱਜ ਆਪਾਂ ਆਪਣੇ ਵੱਲ ਧਿਆਨ ਮਾਰ ਗਏ, ਆਪਣੇ ਧਰਮ ਦੇ ਵਿੱਚ ਧਿਆਨ ਮਾਰ ਗਏ ਕਿ ਅੱਜ ਖੰਡੇ ਬਾਟੇ ਵੀ ਜਾਤਾਂ ਪਾਤਾਂ ਦੇ ਹਿਸਾਬ ਨਾਲ ਤਿਆਰ ਹੋਣ ਲੱਗ ਪਏ। ਸਾਡਾ ਬੇੜਾ ਫੇਰ ਇੱਥੇ ਕਰਕੇ ਨਹੀਂ ਕਰਕੇ ਤਾਂ ਦੱਸ ਦਈਏ। ਲੰਗਰ ਕਿਸ ਗੱਲ ਦਾ ਪ੍ਰਤੀਕ ਸੀ? ਕਿ ਕੋਈ ਬੰਦਾ 10 ਕਰੋੜ ਦੀ, 20 ਕਰੋੜ ਦੀ, 50 ਕਰੋੜ ਦੀ ਗੱਡੀ 'ਚ ਵੀ ਆਵੇ, ਆ ਕੇ ਗੁਰੂ ਦੀ ਪੰਗਤ ਦੇ ਵਿੱਚ ਬਵੇ, ਤੇ ਕੋਈ ਬੰਦਾ ਸਾਈਕਲ ਤੇ ਵੀ ਆਵੇ, ਉਹ ਸਾਈਕਲ ਤੇ ਆਉਣ ਵਾਲਾ ਬੰਦਾ ਵੀ ਉਸ ਪੰਗਤ ਦੇ ਵਿੱਚ ਹੀ ਬਵੇ। ਕੋਈ ਛੋਟੀ ਜਾਤ ਦਾ ਆਵੇ, ਕੋਈ ਵੱਡੀ ਜਾਤ ਦਾ ਆਵੇ, ਸਾਰੇ ਆ ਕੇ ਇੱਕ ਪੰਗਤ ਦੇ ਵਿੱਚ ਬੈਠਣ ਤੇ ਬੈਠ ਕੇ ਇਕੱਠੇ ਪ੍ਰਸ਼ਾਦਾ ਛਕਣ। ਦੂਜੀ ਗੱਲ, ਗੁਰੂ ਘਰਾਂ ਦੇ ਵਿੱਚ ਇਹ ਗੱਲ ਨਹੀਂ, ਇਹ ਭੇਦਭਾਵ ਨਹੀਂ ਸੀ ਹੈਗਾ ਕਿ ਵੱਡੀ ਜਾਤ ਵਾਲਿਆਂ ਵਾਸਤੇ ਵੱਖਰੇ ਭਾਂਡੇ, ਛੋਟੀ ਜਾਤ ਵਾਲਿਆਂ ਵਾਸਤੇ ਵੱਖਰੇ ਭਾਂਡੇ, ਜਾਂ ਛੋਟੀ ਜਾਤ ਵਾਲਿਆਂ ਨੂੰ ਲੰਗਰ ਹਾਲ ਦੇ ਵਿੱਚ ਵੜਨ ਹੀ ਨਹੀਂ ਦੇਣਾ, ਚਮਚੇ ਵੱਖਰੇ, ਥਾਲੀਆਂ ਵੱਖਰੀਆਂ, ਕੜਛੀਆਂ ਵੱਖਰੀਆਂ, ਬਾਲਟੀਆਂ ਵੱਖਰੀਆਂ। ਤੇ ਜੇਕਰ ਜਾਤਾਂ ਪਾਤਾਂ ਦੇ ਵਿੱਚ ਗੁਰਦੁਆਰੇ ਜਾਤਾਂ ਪਾਤਾਂ ਦੇ ਹਿਸਾਬ ਨਾਲ ਤਿਆਰ ਹੋਏ, ਸਾਡਾ ਬੇੜਾ ਇੱਥੇ ਕਰਕੇ ਆ। ਕਿਉਂ? ਉਹਦਾ ਕਾਰਨ ਇਹ ਕਿ ਆਪਾਂ ਬਾਣੀ ਦੀ ਵਿਚਾਰਧਾਰਾ ਤੋਂ ਦੂਰ ਹੋਏ। ਅੱਜ ਆਪਾਂ ਕਹਿ ਰਹੇ ਹਾਂ ਨਾ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਧਰਮ ਛੱਡ ਕੇ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਆ, ਤੁਸੀਂ ਬਾਹਰਲੇ ਦੇਸ਼ਾਂ 'ਚ ਵੇਖੋ, ਪੰਜਾਬ ਦੇ ਵਿੱਚ ਈਸਾਈ ਬਣ ਰਹੇ ਆ। ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਧਿਆਨ ਮਾਰੋ ਤੇ ਉਹਨਾਂ ਦੇਸ਼ਾਂ ਦੇ ਵਿੱਚ ਕੋਈ ਮੁਸਲਮਾਨ ਬਣ ਰਿਹਾ ਵਾ, ਕੋਈ ਦੂਜਿਆਂ ਧਰਮਾਂ ਦੇ ਵਿੱਚ ਹੋਰਨਾਂ ਧਰਮਾਂ 'ਚ ਜਾ ਰਿਹਾ ਵਾ। ਉਦਾਹਰਨ ਮੈਂ ਤੁਹਾਨੂੰ ਦਿੱਤੀ ਸੀ ਕਿ ਇੱਕ ਬੰਦਾ, ਮੰਨ ਲਓ ਇੱਕ ਬੰਦਾ ਟਰੱਕ ਡਰਾਈਵਰ ਆ, ਉਹ ਬੰਦਾ ਟਰੱਕ ਡਰਾਈਵਰ ਆ, ਉਹ ਇੱਕ ਥਾਂ ਤੇ ਟਰੱਕ ਚਲਾਉਂਦਾ ਵਾ, ਉਹਨੇ ਨੌਕਰੀ ਛੱਡਤੀ, ਨੌਕਰੀ ਛੱਡ ਕੇ ਉਹ ਦੂਜੇ ਥਾਂ ਤੇ ਟਰੱਕ ਚਲਾਉਣ ਲੱਗ ਪਿਆ। ਹੁਣ ਚਲਾਉਂਦਾ ਇੱਥੇ ਵੀ ਟਰੱਕ ਹੀ, ਉੱਥੇ ਵੀ ਟਰੱਕ ਹੀ ਚਲਾਉਣਾ ਉਹਨੇ। ਪਰ ਉਹਦੇ ਵਿੱਚ ਗੱਲ ਕੀ ਆ ਗਈ? ਉਹਨੇ ਪੁਰਾਣੀ ਕੰਪਨੀ ਛੱਡੀ ਕਿਉਂ? ਕਿਉਂਕਿ ਉਹਦੇ ਮਾਲਕ ਉਹਨੂੰ ਪਰੇਸ਼ਾਨ ਕਰਦੇ ਸੀ, ਤੇ ਇੱਥੇ ਪਰੇਸ਼ਾਨ ਨਹੀਂ ਸੀ ਕਰਦੇ, ਇੱਥੇ ਇੱਜ਼ਤ ਕਰਦੇ ਸੀ। ਉਹ ਤਾਂ ਉਹ ਕੰਪਨੀ ਛੱਡ ਕੇ ਉਹ ਤਾਂ ਇੱਧਰ ਆ ਗਿਆ। ਉਹੀ ਉਦਾਹਰਨ ਇੱਥੇ ਆਉਂਦੀ ਆ ਕਿ ਜਦੋਂ ਸਾਡੇ ਵਿੱਚ ਹੀ ਉਹ ਜਦੋਂ ਸਿੱਖ ਹੀ ਸੀਗੇ, ਉਦੋਂ ਉਹਨਾਂ ਨੂੰ ਛੋਟੀ ਜਾਤ ਦਾ ਕਹਿ ਕੇ ਨੀਵਾਂ ਵਿਖਾਇਆ ਜਾਂਦਾ ਸੀ, ਉਹਨਾਂ ਨੂੰ ਜਲੀਲ ਕੀਤਾ ਜਾਂਦਾ ਸੀ। ਤੇ ਜਦੋਂ ਉਹ ਸਿੱਖ ਧਰਮ ਛੱਡ ਕੇ ਦੂਜਿਆਂ ਧਰਮਾਂ 'ਚ ਚਲ ਗਏ ਤੇ ਉਹਨਾਂ ਨੂੰ ਉੱਧਰੋਂ ਇੱਜ਼ਤ ਮਿਲੀ। ਤੇ ਦੂਜੀ ਗੱਲ ਇੱਕ ਤਾਂ ਮੈਂ ਖੈਰ ਬੜੀ ਵਾਰੀ ਕਹੀ ਆ ਕਿ ਸਾਡੇ ਸਿੱਖ ਅੱਜ ਕੇਵਲ ਲੰਗਰਾਂ ਜੋਗੇ ਰਹਿ ਗਏ ਆ। ਇਹ ਗੱਲ ਮੈਂ ਪਿਛਲੀ ਵਾਰੀ ਕਹੀ ਸੀ, ਮੈਨੂੰ ਪਤਾ ਪਿਛਲੇ ਸਾਲ ਬੜਾ ਚੀਕੇ ਆ ਇਹ, ਤੁਸੀਂ ਲੰਗਰਾਂ ਤੇ ਟਿੱਪਣੀ ਕੀਤੀ ਆ। ਮੈਂ ਬੇਨਤੀ ਕਰਾਂ, ਲੰਗਰਾਂ ਤੇ ਮੈਂ ਟਿੱਪਣੀ ਨਹੀਂ ਕੀਤੀ। ਸਵਾਲ ਸਾਡੇ ਲੋਕ ਇਹ ਕਰਦੇ ਆ ਕਿ ਲੰਗਰ ਗੁਰੂ ਸਾਹਿਬ ਨੇ ਲਾਇਆ ਸੀ ਜੀ, 20 ਰੁਪਈਆਂ ਦਾ ਸੱਚਾ ਸੌਦਾ ਕੀਤਾ ਹੈ ਪਿੰਡ ਚੂੜਕਾ ਨੇ। ਮੈਂ 100% ਸਹਿਮਤ ਹਾਂ, ਸੱਚਾ ਸੌਦਾ ਕੀਤਾ ਇਹ। ਪਰ ਮੇਰੇ ਇੱਕ ਸਵਾਲ ਦਾ ਮੈਨੂੰ ਜਵਾਬ ਦੇ ਦਿਓ ਕਿ ਗੁਰੂ ਨਾਨਕ ਪਾਤਸ਼ਾਹ ਨੇ ਇਕੱਲਾ ਲੰਗਰ ਹੀ ਲਾਇਆ ਸਾਡੇ ਵਾਸਤੇ? ਕਿ ਤੁਸੀਂ ਲੰਗਰ ਖਾਓ ਤੇ ਲੰਗਰ ਖਾ ਖਾ ਕੇ ਤੁਸੀਂ ਘਰਾਂ ਨੂੰ ਜਾਓ, ਇਕੱਲਾ ਮਤਲਬ ਲੰਗਰ ਹੀ ਲਾਇਆ ਵਾ? ਕਹਿਣ ਤੋਂ ਭਾਵ ਹੋਰ ਸਾਡੇ ਵਾਸਤੇ ਕੱਖ ਨਹੀਂ ਕੀਤਾ? ਬੜਾ ਕੁਝ ਕੀਤਾ ਵਾ। ਕੀ ਕੀਤਾ ਵਾ? ਸਾਨੂੰ ਜਾਤਾਂ ਪਾਤਾਂ ਦੇ ਵਿੱਚੋਂ ਕੱਢਿਆ ਵਾ। ਪਰ ਅੱਜ ਸਾਨੂੰ ਮਾਫ ਕਰਨਾ, ਗੁਰੂ ਨਾਨਕ ਦੇ ਲਾਏ ਹੋਏ ਲੰਗਰ ਚੇਤੇ ਆ। ਸਾਨੂੰ ਅੱਜ ਲੰਗਰ ਚੇਤੇ ਵੀ ਗੁਰੂ ਨਾਨਕ ਸਾਹਿਬ ਨੇ ਲਾਏ ਸੀ, ਪਰ ਸਾਨੂੰ ਅੱਜ ਇਹ ਨਹੀਂ ਚੇਤੇ ਵੀ ਗੁਰੂ ਸਾਹਿਬ ਨੇ ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ, ਭੁੱਲ ਗਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਜਾਤਾਂ ਪਾਤਾਂ ਦੇ ਊਚ ਨੀਚ ਦੇ ਜੰਜਾਲ ਦੇ ਵਿੱਚੋਂ ਕੱਢਿਆ, ਭੁੱਲ ਗਏ। ਪਰ ਚੀਜ਼ ਇੱਕ ਹੀ ਯਾਦ ਆ, ਲੰਗਰ। ਅੱਛਾ, ਹੁਣ ਲੰਗਰ ਲਾਏ ਕਿਵੇਂ? ਅਸੀਂ ਲੰਗਰ ਲਾਏ ਕਿਵੇਂ? ਨਗਰ ਕੀਰਤਨ ਆ, ਇੱਥੇ ਲੰਗਰ, ਮੋੜ ਕੱਟਣ ਲੱਗਿਆ ਲੰਗਰ, ਮੋੜ ਕੱਟ ਕੇ ਲੰਗਰ, ਅਗਲੀ ਗਲੀ 'ਚ ਲੰਗਰ। ਨਗਰ ਕੀਰਤਨ ਸਿੱਧਾ ਜਾ ਰਿਹਾ ਵਾ, ਇੱਧਰਲੀ ਸਾਈਡ ਵੀ ਲੰਗਰ, ਉੱਧਰਲੀ ਸਾਈਡ ਵੀ ਵੰਨ ਸੁਵੰਨੇ ਸਟਾਲ। ਤੇ ਪਰ ਸਾਡੇ ਵਾਸਤੇ ਮਾੜੀ ਗੱਲ ਇਹ, ਸਾਰੀ ਦਿਹਾੜੀ ਲੰਗਰ ਚੱਲੇ, ਸਾਰੀ ਦਿਹਾੜੀ ਵੰਨ ਸੁਵੰਨੇ ਸਟਾਲ ਚੱਲੇ, ਤੇ ਗੁਰਦੁਆਰੇ ਦਾ ਗ੍ਰੰਥੀ ਸ਼ਾਮਾਂ ਨੂੰ ਫੇਰ ਆਪਣੇ ਗਲ ਦੇ ਵਿੱਚ ਰੁਮਾਲਾ ਪਾ ਕੇ, ਆਪਣੇ ਹੱਥ ਦੇ ਵਿੱਚ ਦੋ ਡੱਬੇ ਫੜ ਕੇ, ਡੋਲੂ ਫੜ ਕੇ, ਉਹ ਵਿਚਾਰਾ ਸ਼ਾਮਾਂ ਨੂੰ ਫੇਰ ਗਜਾ ਕਰਨ। ਮੈਂ ਬੇਨਤੀ ਕਰਾਂ, ਜੇ ਫਿਕਰ ਕਰਨੀ ਆ, ਇੱਕ ਸਵਾਲ ਮੈਨੂੰ ਪਿਛਲੀ ਵਾਰੀ ਵੀ ਕੀਤਾ ਸੀ ਕਿ ਭਾਈ ਸਾਹਿਬ ਗਜਾ ਕੀ ਹੁੰਦੀ ਹੈ? ਗ੍ਰੰਥੀ ਸਿੰਘ ਪਿੰਡਾਂ ਦੇ ਵਿੱਚ, ਤੁਹਾਨੂੰ ਪਿੰਡਾਂ ਵਾਲਿਆਂ ਨੂੰ ਪਤਾ ਹੋਏਗਾ, ਗ੍ਰੰਥੀ ਸਿੰਘ ਗਲ ਦੇ ਵਿੱਚ ਇੱਕ ਰੁਮਾਲਾ ਪਾ ਕੇ, ਦੋ ਹੱਥ ਦੇ ਵਿੱਚ ਡੱਬੇ ਫੜ ਕੇ ਗਜਾ ਕਰਨ ਜਾਂਦਾ। ਹੁਣ ਗਜਾ ਕੀ ਹੈ? ਜਿਹੜਾ ਗਲ ਦੇ ਵਿੱਚ ਰੁਮਾਲਾ ਪਾਇਆ ਹੁੰਦਾ, ਉਸ ਦੇ ਵਿੱਚ ਉਹ ਪ੍ਰਸ਼ਾਦੇ ਮੰਗਦਾ ਘਰ ਘਰ ਜਾ ਕੇ। ਜਿਹੜੇ ਦੋ ਹੱਥ ਦੇ ਵਿੱਚ ਡੱਬੇ ਹੁੰਦੇ ਆ, ਉਹਨਾਂ ਡੱਬਿਆਂ ਦੇ ਵਿੱਚ ਇੱਕ ਦੇ ਵਿੱਚ ਦੁੱਧ ਪਾਉਂਦਾ ਵਾ, ਦੂਜੇ ਦੇ ਵਿੱਚ ਸਬਜ਼ੀ ਪਾਉਂਦਾ ਵਾ। ਹੁਣ ਸਬਜ਼ੀ ਕਿਸ ਹਿਸਾਬ ਨਾਲ? ਉਸੇ ਡੱਬੇ ਦੇ ਵਿੱਚ ਭਿੰਡੀ, ਉਸੇ 'ਚ ਘੀਆ ਤੋਰੀ, ਉਸੇ 'ਚ ਤਰੀ ਵਾਲੀ ਸਬਜ਼ੀ, ਉਸੇ 'ਚ ਸੁੱਕੀ ਸਬਜ਼ੀ। ਉਹ ਸਬਜ਼ੀ ਜਦੋਂ ਗ੍ਰੰਥੀ ਆਪਣੇ ਬੱਚਿਆਂ ਨੂੰ ਖੜ ਕੇ ਦਵੇ ਤੇ ਕਵੇ ਕਿ ਬੱਚਿਓ ਰੋਟੀ ਖਾਓ, ਪ੍ਰਸ਼ਾਦਾ ਛਕੋ, ਤੇ ਗ੍ਰੰਥੀ ਦੇ ਬੱਚੇ ਇੱਕ ਗੱਲ ਕਹਿੰਦੇ ਆ ਕਿ ਪਿਤਾ ਜੀ ਕਿੰਨਾ ਕੁ ਚਿਰ ਇਹੋ ਕੁਝ ਖਾਵਾਂਗੇ? ਤੇ ਗ੍ਰੰਥੀ ਅੱਗੋਂ ਜਵਾਬ ਦਿੰਦਾ ਆਪਣੇ ਬੱਚਿਆਂ ਨੂੰ, ਉਹ ਕਹਿੰਦਾ ਵਾ ਕਿ ਬੱਚਿਓ ਜਿੰਨਾ ਚਿਰ ਮੈਂ ਮਰ ਨਹੀਂ ਜਾਂਦਾ।
ਭਾਵ ਮੇਰੇ ਕਹਿਣ ਦਾ ਇਹ ਕਿ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ, ਕਿਹਨਾਂ ਨੇ ਕਰਨਾ ਸੀ? ਸਿੱਖੀ ਦਾ ਪ੍ਰਚਾਰ ਕਰਨਾ ਸੀ ਗੁਰਦੁਆਰੇ ਦੇ ਗ੍ਰੰਥੀਆਂ ਨੇ। ਸਿੱਖੀ ਦਾ ਪ੍ਰਚਾਰ ਕਿਹਨਾਂ ਨੇ ਕਰਨਾ ਸੀ? ਰਾਗੀਆਂ, ਢਾਡੀਆਂ, ਪ੍ਰਚਾਰਕਾਂ, ਕਵੀਸ਼ਰਾਂ ਨੇ। ਤੇ ਮਾਫ ਕਰਨਾ, ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ ਸੀ ਉਹਨਾਂ ਦਾ ਅੱਜ ਅਸੀਂ ਮੁੱਲ ਹੀ ਨਹੀਂ ਪਾਇਆ। ਸਾਡੇ ਪੁਰਖੇ ਵੇਖੋ, ਸਾਡੇ ਇਤਿਹਾਸ ਵੇਖੋ, ਕਿੰਨੇ ਸ਼ਹੀਦ ਹੋਏ ਆ। ਕਮਾਲ ਦੀ ਗੱਲ ਵੇਖੋ, ਈਸਾਈਆਂ ਦਾ ਕੇਵਲ ਪ੍ਰਭੂ ਯਿਸੂ ਸ਼ਹੀਦ ਹੋਇਆ ਵਾ, ਸਲੀਬ ਤੇ ਚਾੜ੍ਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿੰਨਾ ਕਿੱਲਾਂ ਨਾਲ ਠੋਕ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਵੱਡੀ ਗੱਲ ਕਿ ਉਹਨਾਂ ਨੇ ਆਪਣੇ ਇੱਕ ਸ਼ਹੀਦ ਦਾ ਮੁੱਲ ਪਾ ਲਿਆ। ਉਹਨਾਂ ਨੇ ਆਪਣੇ ਇੱਕ ਸ਼ਹੀਦ ਨੂੰ ਲੈ ਕੇ ਉਹਨਾਂ ਨੇ ਆਪਣਾ ਧਰਮ ਵੱਡਾ ਕਰ ਲਿਆ। ਪਰ ਸਾਡੇ ਵਿੱਚ ਲੱਖਾਂ ਸ਼ਹੀਦੀਆਂ ਹੋਈਆਂ, ਪਰ ਸਾਡਾ ਬੇੜਾ ਕਿੱਥੇ ਗਰਕਿਆ? ਸਾਡੀ ਕੌਮ ਕੇਵਲ ਪ੍ਰਚਾਰ ਦੁੱਖੋਂ ਪਿੱਛੇ ਰਹਿ ਗਈ। ਇੱਕ ਮੈਂ ਬੇਨਤੀ ਕਰਾਂ, ਪ੍ਰਚਾਰ ਦੁੱਖੋਂ ਪਿੱਛੇ ਕਿਵੇਂ ਰਹਿ ਗਈ? ਮੈਂ ਹੁਣੇ ਬੇਨਤੀ ਕਰਕੇ ਹਟਿਆ, ਗੁਰਦੁਆਰਿਆਂ ਦੇ ਗ੍ਰੰਥੀ ਭੁੱਖੇ ਮਰ ਰਹੇ ਆ। ਗੁਰਦੁਆਰਿਆਂ ਦੇ ਗ੍ਰੰਥੀ ਇੱਕ ਵਾਰੀ ਕੁੜਤਾ ਪਜਾਮਾ ਪਾ ਲੈਣ, ਉਹ ਐਂ ਕਰਕੇ ਵੇਂਹਦੇ ਆ ਵੀ ਇਹ ਹੁਣ ਧੋਣਾ ਵੀ ਪੈਣਾ ਵਾ, ਸਰਫ ਲੱਗਣਾ ਵਾ, ਸਰਫ ਲਿਆਉਣ ਨੂੰ ਪੈਸੇ ਹੈ ਨਹੀਂ। ਤੇ ਪਰ ਕਮਾਲ ਦੀ ਗੱਲ, ਗੁਰਦੁਆਰਿਆਂ ਦੇ ਗ੍ਰੰਥੀ ਭੁੱਖੇ ਮਰ ਰਹੇ ਆ ਤੇ ਸਾਡੇ ਲੋਕ ਪੈਸਾ ਇਕੱਠਾ ਕਰ ਕਰਕੇ ਤੇ ਜਾ ਕੇ ਡੇਰੇ ਪੱਕੇ ਕਰੀ ਜਾਂਦੇ ਆ। ਪਿੰਡ ਦੇ ਗ੍ਰੰਥੀ ਦੀ ਛੱਤ ਚੋਂਦੀ ਆ ਤੇ ਡੇਰੇ ਪੱਕੇ ਕਰਦੇ ਪਿੰਡ ਚੋਂ ਉਗਰਾਹੀ ਕਰਕੇ। ਗ੍ਰੰਥੀ ਨੂੰ ਇੱਕ ਛੁਰੀਆਂ ਵਾਲਾ ਪੱਖਾ ਗ੍ਰੰਥੀ ਦੇ ਕੋਲ, ਤੇ ਪਿੰਡ ਦੇ ਵਿੱਚ ਇੱਕ ਕਬਰ ਬਣਾਈ ਵੱਡੀ, ਮਜ਼ਾਰ ਬਣਾਤੀ ਪੀਰ ਦਾ ਨਾਂ ਲੈ ਕੇ, ਤੇ ਉਸ ਕਬਰ ਤੇ ਕੱਖ ਨਹੀਂ ਰੱਖਿਆ, ਚਾਰ ਥੱਲੇ ਖੜਾਵਾਂ ਜਿਹੀਆਂ ਰੱਖੀਆਂ ਵਾ। ਇੱਕ ਕਬਰ ਬਣਾ ਕੇ ਹਰੀ ਜਿਹੀ ਚਾਦਰ ਪਾ ਕੇ ਤੇ ਉਹ ਖੜਾਵਾਂ ਜਿਹੀਆਂ ਰੱਖੀਆਂ, ਨਾਲੇ ਹਰੀ ਚਾਦਰ ਪਾਤੀ ਤੇ ਨਾਲੇ ਉੱਥੇ ਜਹਾਜ਼ ਚੜਾਉਣ ਲੱਗ ਪਏ। ਤੇ ਚਲੋ ਜੀ, ਇੰਨੀ ਕੁ ਗੱਲ ਤੇ ਅਸੀਂ ਲਾਇਆ ਵਾ। ਤੇ ਮੈਂ ਬੇਨਤੀ ਕਰਾਂ, ਸਿੱਖੀ ਦੇ ਪ੍ਰਚਾਰ ਕਿੱਥੋਂ ਹੋਣੇ ਆ? ਸਾਰਾ ਪਿੰਡ ਟਰੱਕ ਭਰ ਕੇ ਸ਼ਾਮਾਂ ਨੂੰ ਕਬਰ ਤੇ ਚੱਲ ਜਾਂਦਾ ਵੀਰਵਾਰ, ਤੇ ਗੁਰਦੁਆਰੇ ਦਾ ਗ੍ਰੰਥੀ ਵਿਚਾਰਾ ਭੁੱਖਾ ਮਰ ਰਿਹਾ। ਇੱਕ ਮੈਂ ਬੇਨਤੀ ਕਰਾਂ, ਗ੍ਰੰਥੀ ਸਿੰਘ ਗੁਰਦੁਆਰੇ ਦਾ, ਸਾਡੀ ਸਿੱਖੀ ਕੇਵਲ ਪ੍ਰਚਾਰ ਦੁੱਖੋਂ ਪਿੱਛੇ ਰਹਿ ਗਈ। ਗੁਰਦੁਆਰੇ ਦਾ ਗ੍ਰੰਥੀ ਉਹ ਸਾਈਕਲ ਤੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ ਸਾਈਕਲ ਤੇ ਆ ਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੇ। ਜਨਵਰੀ ਦੇ ਵਿੱਚ, ਦਸੰਬਰ ਦੇ ਵਿੱਚ ਵਰਦੀਆਂ ਧੁੰਦਾਂ ਦੇ ਵਿੱਚ ਜਾ ਕੇ ਆਪਣੇ ਹੱਥ ਠਾਰ ਕੇ ਗੁਰਦੁਆਰੇ ਦਾ ਗ੍ਰੰਥੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ। ਤੇ ਪਖੰਡੀ ਸਾਧ ਵਿਹਲੜ ਜਿਹਨੂੰ ਕੋਈ ਕੰਮ ਨਹੀਂ, ਉਹ ਸਾਧ ਫੋਰਚੂਨਰ ਗੱਡੀ 'ਚ ਆਉਂਦਾ ਹੋਵੇ ਕਾਲੇ ਸ਼ੀਸ਼ਿਆਂ ਵਾਲੀ 'ਚ, ਤੇ ਸਾਡੇ ਲੋਕ ਭੱਜ ਕੇ ਜਾ ਕੇ ਬਾਰੀ ਖੋਲ੍ਹਣ, ਇਹ ਗੱਲ ਮਾੜੀ ਨਹੀਂ? ਅੱਛਾ, ਪਖੰਡੀਆਂ ਨੇ ਗੱਡੀਆਂ ਲਈਆਂ ਕਿੱਥੋਂ ਆ? ਸਾਡੇ ਪੈਸਿਆਂ 'ਚੋਂ। ਹੁਣ ਜਿਹੜੇ ਧਰਮ ਪਰਿਵਰਤਨ ਕਰ ਰਹੇ ਆ, ਉਹਨਾਂ ਦੀ ਮੈਂ ਥੋੜ੍ਹੀ ਜਿਹੀ ਗੱਲ ਕਰਾਂ। ਇੱਕ ਦੇਸ਼ ਦਾ ਸੰਵਿਧਾਨ, ਇਹ ਗੱਲ ਕਿਉਂਕਿ ਮੈਂ ਦੇਸ਼ ਦੇ ਸੰਵਿਧਾਨ ਦੇ ਵਿੱਚੋਂ ਕਰ ਦੇਣੀ ਚਾਹੁੰਦਾ ਵਾਂ। ਦੇਸ਼ ਦਾ ਸੰਵਿਧਾਨ ਬੰਦੇ ਨੂੰ ਆਗਿਆ ਦਿੰਦਾ ਵਾ ਕਿ ਬੰਦਾ ਆਪਣਾ ਧਰਮ ਛੱਡ ਕੇ ਤੇ ਹੋਰ ਕਿਸੇ ਧਰਮ ਦੇ ਵਿੱਚ ਵੀ ਜਾ ਸਕਦਾ। ਸਗੋਂ ਇੱਕ ਵਾਰ ਨਹੀਂ, ਉਹ ਬੰਦਾ ਜੇਕਰ 1000 ਵਾਰ ਵੀ ਧਰਮ ਪਰਿਵਰਤਨ ਕਰਨਾ ਚਾਹਵੇ, ਉਹ ਬੰਦਾ ਕਰ ਸਕਦਾ ਵਾ। ਪਰ ਇੱਕ ਮੇਰੀ ਬੇਨਤੀ ਹੱਥ ਜੋੜ ਕੇ ਆ ਕਿ ਕੋਈ ਬੰਦਾ ਸਿੱਖ ਧਰਮ ਛੱਡ ਕੇ ਮੁਸਲਮਾਨ ਬਣੇ, ਉਹ ਬੰਦਾ ਮੁਸਲਮਾਨਾਂ ਵਾਲੇ ਚਿੰਨ੍ਹ ਧਾਰਨ ਕਰੇ। ਉਹ ਬਣ ਗਿਆ ਮੁਸਲਮਾਨ ਤੇ ਬੰਨੀ ਪੱਗ ਆ, ਇਹ ਗੱਲ ਮਾੜੀ ਆ। ਉਹ ਬੰਦਾ ਹਿੰਦੂ ਬਣ ਜੇ, ਹਿੰਦੂ ਬਣ ਕੇ ਤੇ ਪੱਗ ਬੰਨ੍ਹ ਕੇ ਤੇ ਉਹ ਉੱਤੋਂ ਦੀ ਗਾਤਰਾ ਵੀ ਪਾਵੇ, ਸਿੱਖਾਂ ਵਾਲਾ ਲਿਵਾਜ ਰੱਖੇ, ਇਹ ਗੱਲ ਮਾੜੀ ਆ। ਜਿੱਥੇ ਦੇਸ਼ ਦਾ ਸੰਵਿਧਾਨ ਧਰਮ ਪਰਿਵਰਤਨ ਦੀ ਆਗਿਆ ਦਿੰਦਾ, ਉੱਥੇ ਅਸੀਂ ਵੀ ਠੀਕ ਆ, ਦੇਸ਼ ਦਾ ਸੰਵਿਧਾਨ ਸਾਡੇ ਸਿਰ ਮੱਥੇ। ਪਰ ਜੇਕਰ ਕੋਈ ਬੰਦਾ ਸਿੱਖ ਧਰਮ ਨੂੰ ਛੱਡ ਕੇ ਤੇ ਈਸਾਈ ਬਣਦਾ ਵਾ, ਉੱਥੇ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਪੱਗਾਂ ਗੁਰੂ ਦੀਆਂ ਵਾ, ਇਹ ਗੁਰੂ ਦੀਆਂ ਪੱਗਾਂ ਗੁਰੂ ਨੂੰ ਮੋੜ ਜਿਆ ਕਰੋ। ਤੁਹਾਨੂੰ ਦੇਸ਼ ਦਾ ਸੰਵਿਧਾਨ ਆਗਿਆ ਦੇ ਰਿਹਾ, ਤੁਸੀਂ ਜਾ ਸਕਦੇ ਹੋ, ਅਸੀਂ ਰੋਕ ਨਹੀਂ ਰਹੇ ਤੁਹਾਨੂੰ। ਈਸਾਈ ਧਰਮ ਕੋਈ ਮਾੜਾ ਧਰਮ ਥੋੜ੍ਹੀ ਆ, ਤੁਸੀਂ ਜਾ ਸਕਦੇ ਹੋ, ਤੁਸੀਂ ਜਾਓ। ਪਰ ਐਦਾਂ ਵਾ ਵੀ ਜਿਹੜੇ ਧਰਮ 'ਚ ਜਾ ਰਹੇ ਹੋ ਉਸ ਧਰਮ ਦੇ ਚਿੰਨ੍ਹ ਧਾਰਨ ਕਰੋ। ਤੇ ਦੂਜੀ ਗੱਲ ਕਿ ਤੁਸੀਂ ਜੇਕਰ ਸਿੱਖੀ ਤੋਂ ਸਿੱਖ ਧਰਮ ਛੱਡ ਕੇ ਤੇ ਦੂਜੇ ਧਰਮ ਵੱਲ ਗਏ ਹੋ, ਤੇ ਉੱਥੇ ਇੱਕ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਤੁਸੀਂ ਗਏ ਇੱਧਰੋਂ ਜੇ ਤੇ ਸਾਡੇ ਗੁਰੂਆਂ ਨੂੰ ਗਾਲਾਂ ਨਾ ਕੱਢੋ। ਇੱਥੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ, ਇੱਥੇ ਮੈਂ ਆਪਣੇ ਵਾਲਿਆਂ ਨੂੰ ਵੀ ਕਰਾਂ, ਈਸਾਈ ਵੀਰਾਂ ਨੂੰ ਬੇਨਤੀ ਮੇਰੀ ਇਹ ਆ ਕਿ ਜੇਕਰ ਤੁਸੀਂ ਸਾਡੇ ਗੁਰੂਆਂ ਨੂੰ ਮਾੜਾ ਆਖੋਗੇ ਤਾਂ ਕੱਲ੍ਹ ਨੂੰ ਗੁਰੂ ਸਾਹਿਬ ਤੁਹਾਡੇ ਵੀ ਨੇ, ਪ੍ਰਭੂ ਯਿਸੂ ਤੁਹਾਡੇ ਵੀ ਨੇ, ਸਤਿਕਾਰ ਉਹਨਾਂ ਦਾ ਅਸੀਂ ਵੀ ਕਰਦੇ ਹਾਂ। ਜੇਕਰ ਕੱਲ੍ਹ ਨੂੰ ਕੋਈ ਬੰਦਾ ਤੁਹਾਡੇ ਗੁਰੂ ਨੂੰ ਮਾੜਾ ਆਖੇ ਤੇ ਫਿਰ ਤੁਸੀਂ ਸਾਡੇ ਤੇ ਗੁੱਸਾ ਕਰਨ ਦੀ ਲੋੜ ਨਹੀਂ ਫਿਰ। ਤਾਂ ਇੱਧਰੋਂ ਮੈਂ ਹੁਣ ਗੱਲ ਕਰਾਂ ਆਪਣੇ ਸਿੱਖਾਂ ਦੀ ਕਿ ਜੇਕਰ ਸਾਡੇ ਸਿੱਖ ਉਹਨਾਂ ਦੇ ਪ੍ਰਭੂ ਨੂੰ ਮਾੜਾ ਕਹਿਣ, ਉਹਨਾਂ ਦੇ ਪ੍ਰਭੂ ਨੂੰ ਗਾਲਾਂ ਕੱਢਣ, ਤਾਂ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵਾਂ ਕਿ ਜੇਕਰ ਤੁਸੀਂ ਉਹਨਾਂ ਦੇ ਭਗਵਾਨ ਨੂੰ ਮਾੜਾ ਆਖੋਗੇ, ਜਦੋਂ ਉਹਨਾਂ ਨੇ ਸਾਨੂੰ ਕਿਹਾ, ਤੇ ਫਿਰ ਤੁਸੀਂ ਗੁੱਸਾ ਨਾ ਕਰਿਓ ਉਦੋਂ।